ਨਹੀਂ ਦੀਦੀ, ਹੁਣ ਤੁਸੀਂ ਮੂੰਹ ਫੁਲਾ ਕੇ ਬਹਿ ਗਏ ਜੇ, ਇਹ ਚ ਮੇਰਾ ਕੀ ਕਸੂਰ ਆ? ਸਾਰੀ ਰਾਤ ਤੁਸੀਂ ਮੇਰਾ ਸਿਰ ਖਾਂਦੇ ਰਹੇ ਜੇ ਕਿ ਮੈਂ ਹੋਰ ਕਿਤੇ ਵਿਆਹ ਨਹੀਂ ਕਰਾਉਣਾ, ਮੈਂ ਸਾਗਰ ਨਾਲ ਹੀ ਕਰਾਉਣਾ। ਮੇਰੀ ਗੱਲ ਸੁਣੋ ਦੀਦੀ, ਜਦੋਂ ਮੈਂ ਤੁਹਾਨੂੰ ਉਦੋਂ ਵੀ ਕੋਰੇ ਲਫ਼ਜ਼ਾਂ 'ਚ ਕਹਿ ਦਿੱਤਾ ਕਿ ਵਿਆਹ ਹੋ ਜਾਊਗਾ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ। ਬਸ ਹਰ ਗੱਲ 'ਚ ਹਾਂ ਤੁਹਾਨੂੰ ਹਾਮੀ ਚਾਹੀਦੀ ਤੇ ਸੇਵਕ ਦੀ ਚਾਹੀਦੀ। ਕੀ ਗੱਲ, ਮੈਂ ਇਸ ਘਰ 'ਚ ਕੁਛ ਨਹੀਂ ਲੱਗਦੀ? ਜਾਂ ਤਾਂ ਵੇ ਕਿ ਮੈਨੂੰ ਕਿਸੇ ਚੀਜ਼ ਦਾ ਪਤਾ ਨਾ ਹੋਵੇ। ਚਲੋ ਮੈਂ ਤੁਹਾਡੇ ਤੋਂ ਛੋਟੀ ਜ਼ਰੂਰ ਆ, ਪਰ ਘਰ ਬਾਰ ਨੂੰ ਸੰਭਾਲਣ ਨੂੰ ਤੇ ਰਿਸ਼ਤੇਦਾਰੀਆਂ ਚਲਾਉਣ ਨੂੰ ਮੈਂ ਸਿਆਣੀ ਹੈਗੀ ਆ। ਇੰਨਾ ਕੁ ਮੈਨੂੰ ਪਤਾ ਵਾ ਕਿ ਕਿਹੜੀ ਚੀਜ਼ ਕਿੱਦਾਂ ਤੇ ਕਿੱਦਾਂ ਨਹੀਂ ਕਰਨੀ। ਤੇ ਤੁਸੀਂ ਮੈਨੂੰ ਬਾਰ-ਬਾਰ ਸਮਝਾਉਣ ਕਾਹਤੋਂ ਦੇ ਜੇ ਆ? ਹੁਣ ਮੰਮੀ ਦੀ ਗੱਲ ਸੁਣ ਲਓ। ਚੰਗੀ ਭਲੀ ਨਾ ਮੈਂ ਮੌਕਾ ਵੇਖ ਕੇ ਨਾ ਸੇਵਕ ਦੇ ਅਗਾੜੀ ਗੱਲ ਰੱਖ ਹੀ ਦੇਣੀ ਸੀ, ਪਰ ਨਾ ਮੰਮੀ ਨੂੰ ਤੇ ਪਈ ਮੈਂ ਆਪਣੇ ਤਰੀਕੇ ਨਾਲ ਆਪਣੇ ਪੁੱਤ ਨਾਲ ਗੱਲ ਕਰਨੀ। ਕੀ ਗੱਲ, ਮੈਂ ਕਿਸੇ ਚੰਗੇ ਤਰੀਕੇ ਨਾਲ ਨਹੀਂ ਗੱਲ ਕਰਨੀ ਸੀ? ਮੰਮੀ, ਤੁਹਾਨੂੰ ਵੀ ਪਤਾ ਵਾ, ਤੁਹਾਡੇ ਨਾਲ ਤੇ ਅੱਗੇ ਨਿੱਕੀ ਨਿੱਕੀ ਗੱਲ ਤੋਂ ਔਖਾ ਹੁੰਦਾ ਰਹਿੰਦਾ। ਜੇ ਮੈਂ ਆਪਣੇ ਤਰੀਕੇ ਨਾਲ ਗੱਲ ਕਰਦੀ, ਕੀ ਪਤਾ ਠੰਡੇ ਸੁਭਾਅ ਨਾਲ ਸੋਚਦਾ ਤੇ ਮੰਨ ਵੀ ਜਾਂਦਾ। ਪਰ ਮੰਮੀ ਨੇ ਜਿਸ ਤਰੀਕੇ ਨਾਲ ਗੱਲ ਕੀਤੀ ਨਾ, ਬੰਦੇ ਨੂੰ ਜਿਹੜਾ ਨਾ ਵੀ ਗੁੱਸਾ ਆਵੇ ਨਾ, ਉਹ ਵੀ ਗੁੱਸਾ ਆ ਜਾਣਾ। ਮੈਂ ਤੇ ਕਿਹਾ ਵੀ ਸੀ ਕਿ ਜੇ ਗੱਲ ਰਹਿਣ ਦੋ, ਪਰ ਨਾ ਇਹਨਾਂ ਨੇ ਆਪਣੀ ਮਰਜ਼ੀ ਕੀਤੀ। ਦੀਦੀ, ਮੇਰੀ ਗੱਲ ਸੁਣੋ, ਹੁਣ ਕਈਆਂ ਦੇ ਭਰਾ ਪਰਦੇਸ ਹੁੰਦੇ ਆ ਤੇ ਕੀ ਗੱਲ ਆ, ਉਹਨਾਂ ਦੇ ਵਿਆਹ ਨਹੀਂ ਹੁੰਦੇ ਕੁੜੀਆਂ ਦੇ? ਕਈਆਂ ਦੇ ਪਿਓ ਵੀ ਨਹੀਂ ਹੁੰਦੇ ਤੇ ਉਹਨਾਂ ਦੇ ਵਿਆਹ ਨਹੀਂ ਹੁੰਦੇ। ਸਾਰੇ ਕੰਮ ਨਾ ਆਪੇ ਕਾਰਜ ਸਵਾਰੇ ਜਾਂਦੇ ਹੁੰਦੇ ਜੇ ਬੰਦੇ ਨੇ ਤੈਅ ਕੀਤਾ ਹੋਵੇ। ਪਰ ਤੁਹਾਨੂੰ ਤਾਂ ਬਸ ਇਹੋ ਪਈ ਕਿ ਸੇਵਕ ਖਲੋਣਾ ਚਾਹੀਦਾ, ਸੇਵਕ ਹੀ ਖਲੋਣਾ ਚਾਹੀਦਾ।
ਸਿਮਰਤ ਭਾਬੀ, ਮੇਰੀ ਗੱਲ ਸੁਣ ਧਿਆਨ ਨਾਲ। ਰਾਜੀ ਹੈ ਮੇਰਾ ਭਰਾ, ਜਿੰਦਾ ਜਾਗਦਾ ਵੈ, ਤੇ ਉਹਦਾ ਖਲੋਣਾ ਜ਼ਰੂਰੀ ਹੈ।
ਇਹ ਆਪਣੀਆਂ ਕਮਲੀਆਂ ਮਾਰੀ ਜਾਂਦੀ, ਦੱਸ।
ਤੇ ਮੇਰੀ ਗੱਲ ਸੁਣੋ ਦੀਦੀ, ਚਲੋ ਮੰਨ ਲੈਨੇ ਆ ਸੇਵਕ ਵਿੱਚ ਆ ਕੇ ਖਲੋ ਵੀ ਜਾਊਗਾ, ਸਾਰਾ ਕੁਝ ਉੱਤਰ ਹੋ ਜਾਊਗਾ। ਤੁਹਾਨੂੰ ਕੀ ਲੱਗਦਾ, ਸੇਵਕ ਹੁਣ ਜਿਹੜੀ ਗੱਲ ਮੰਮੀ ਨੇ ਕਰ ਦਿੱਤੀ, ਸੇਵਕ ਨੇ ਏਡੀ ਜਲਦੀ ਨਹੀਂ ਮੰਨਣਾ? ਤੁਹਾਨੂੰ ਪਤਾ ਸੇਵਕ ਦੇ ਮੈਨੂੰ ਨਾ ਉਹ ਜਿੱਦਣ ਦੇ ਗਏ ਨਾ, ਤਿੰਨ ਚਾਰ ਵਾਰੀ ਫੋਨ ਆ ਗਏ ਆ। ਉਹਨਾਂ ਨੇ ਇੱਕੋ ਗੱਲ ਅੱਗੇ ਰੱਖੀ ਸਿਮਰਤ, ਕਿ ਹੋਰ ਭਾਵੇਂ ਜਿੱਥੇ ਮਰਜ਼ੀ ਵਿਆਹ ਕਰਨਾ ਪਵੇ, ਪਰ ਮੈਂ ਸਾਗਰ ਨਾਲ ਵਿਆਹ ਨਹੀਂ ਹੋਣ ਦੇਣਾ।
ਕੀ? ਆਖਰ ਕੀ ਪਰੇਸ਼ਾਨੀ ਉਹਨੂੰ ਕੰਮ ਕਾਰ ਵੱਲੋਂ ਇੰਨੀ, ਕਿ ਕੰਮ ਕਾਰ ਚ ਕਾਹਦਾ ਵਿਘਨ ਪੈਣਾ ਹੈਗਾ ਵੈ?
ਦੀਦੀ, ਮੇਨ ਚੀਜ਼ ਦੱਸਾਂ ਉਹਨਾਂ ਨੂੰ ਕੀ ਆ? ਉਹਨਾਂ ਨੂੰ ਇਹ ਆ ਕਿ ਹਰ ਕੰਮ 'ਚ ਨਾ ਮੇਰੀ ਉਹਨਾਂ ਨਾਲ ਭਾਈਵਾਲੀ ਆ, ਤੇ ਮੈਂ ਨਹੀਂ ਚਾਹੁੰਦਾ ਕਿ ਕੱਲ ਨੂੰ ਕੋਈ ਏਦਾਂ ਦੀ ਕੋਈ ਗੱਲਬਾਤ ਹੋ ਜਾਏ ਬਿਜ਼ਨਸ 'ਚ ਕਿ ਜਿਹੜਾ ਮੈਂ ਕੱਲ ਨੂੰ ਫੜਨ ਨਾ ਸਕਦਾ ਹੋਵਾਂ। ਯਾਰੀ ਦੋਸਤੀ 'ਚ ਨਾ ਬੰਦਾ ਸੌ ਗੱਲ ਸੁਣਾ ਦਿੰਦਾ, ਰਿਸ਼ਤੇਦਾਰੀ 'ਚ ਬੰਦੇ ਕੋਲ ਬੋਲਿਆ ਨਹੀਂ ਜਾਂਦਾ ਬਾਅਦ 'ਚ।
ਮੰਮੀ ਦੱਸੋ, ਉਹ ਕੋਈ ਐਸੇ ਬੰਦੇ ਥੋੜੀ ਹੈਗੇ ਨੇ ਕਿ ਫਰਾਡ ਕਰਨਗੇ ਕਿਸੇ ਕੋਲੋਂ। ਜੇ ਤਿੰਨ ਚਾਰ ਸਾਲਾਂ ਤੋਂ ਕੰਮ ਕਰਦੇ ਹੀ ਪਏ ਨੇ ਤਾਂ ਅੱਗੇ ਜਾ ਕੇ ਵੀ ਸਹੀ ਕਰਨਗੇ। ਰਿਸ਼ਤਾ ਜੁੜਨ ਤੋਂ ਬਾਅਦ ਕਿ ਉਹਨਾਂ ਨੇ ਫਰਾਡ ਕਰ ਲੈਣਾ ਹੈਗਾ? ਸੇਵਕ ਦੇ ਖਾਨੇ 'ਚ ਇਹ ਗੱਲ ਪਾ ਤੂੰ।
ਦੀਦੀ, ਮੇਰੀ ਗੱਲ ਸੁਣੋ, ਤੁਸੀਂ ਨਾ ਹੁਣ ਆਏ ਜੇ ਇੱਥੇ, ਤੁਹਾਨੂੰ ਨਾ ਦੋਵਾਂ ਜਾਣਿਆਂ ਦਾ ਨਹੀਂ ਪਤਾ, ਠੀਕ ਹੈ ਨਾ? ਸਾਲ ਵਿੱਚੋਂ ਨਾ ਦੋ ਤਿੰਨ ਵਾਰੀ ਇਹਨਾਂ ਦੇ ਪੀਤੀ ਖਾਧੀ ਜੋਗੇ ਬੈਠੇ ਖਲੋਤੀ ਜੋ ਸੌ ਵਾਰੀ ਲੜਾਈ ਹੋ ਜਾਂਦੀ ਇਹਨਾਂ ਦੀ, ਪਰ ਫਿਰ ਵੀ ਨਾ ਇਹ ਦਿਨ ਚੜ੍ਹਦੇ ਨੇ ਇੱਕ ਹੋ ਜਾਂਦੇ ਸਿਰਫ ਕੰਮ ਦੇ ਸਿਲਸਿਲੇ 'ਚ। ਓਦਾਂ ਨਾ ਤੁਸੀਂ ਯਕੀਨ ਮੰਨੋਗੇ ਨਾ, ਨਾ ਤੇ ਸਾਗਰ ਭਾਜੀ ਸੇਵਕ ਨੂੰ ਚੰਗਾ ਜਾਣਦਾ, ਨਾ ਤੇ ਸੇਵਕ ਸਾਗਰ ਨੂੰ ਚੰਗਾ ਜਾਣਦਾ। ਇਸ ਕਰਕੇ ਨਾ ਤੁਸੀਂ ਆਹ ਗੱਲ ਤਾਂ ਨਾ ਹੀ ਅੱਗੇ ਰੱਖੋ।
ਹੈਂ? ਸਿਮਰਤ ਦੇਖ, ਯਾਰੀ ਦੋਸਤੀ ਚ ਕੀ ਤੇ ਉਦਾਂ ਵੀ ਬਿਜ਼ਨਸ ਚ ਤੂੰ ਤੂੰ ਮੈਂ ਮੈਂ ਥੋੜੀ ਬਹੁਤੀ ਤਾਂ ਹਰ ਇੱਕ ਦੀ ਹੋ ਜਾਂਦੀ ਹੈ, ਲੇਕਿਨ ਕਹਿੰਦੇ ਨਾ ਹਰ ਰਿਸ਼ਤਾ ਆਪਣੀ ਜਗ੍ਹਾ ਰੱਖਿਆ ਜਾਂਦਾ ਹੈਗਾ ਵੈ। ਸਮਝਣ ਦੀ ਕੋਸ਼ਿਸ਼ ਕਰ। ਮੰਮੀ, ਤੁਹਾਨੂੰ ਪਤਾ ਨਾ ਉਸ ਦਿਨ ਤੁਸੀਂ ਮੈਨੂੰ ਕਿਹਾ ਵਾ ਕਿ ਉਹਦੇ ਭਾਬੀ ਕਹਿ ਗਏ ਸੀ ਕਿ ਸਾਗਰ ਦੇ ਰਿਸ਼ਤੇ ਹੋਰ ਦੋ ਤਿੰਨ ਆ ਗਏ ਨੇ, ਜਾਂ ਤਾਂ ਤੁਸੀਂ ਜਵਾਬ ਦੇ ਦਿਓ, ਨਹੀਂ ਤਾਂ ਸਾਨੂੰ ਨਾ ਕਰ ਦਿਓ।
ਹਾਂ।
ਮੈਨੂੰ ਕੋਈ ਫਰਕ ਨਹੀਂ ਪੈਂਦਾ, ਜੇ ਰਿਸ਼ਤਾ ਨਹੀਂ ਹੁੰਦਾ ਤੇ ਨਾ ਸੀ।
ਪਰ ਮੈਂ ਨਾ ਕਿਤੇ ਹੋਰ ਨਹੀਂ ਕਰਾਵਾਂਗੀ।
ਰਿਸ਼ਤਾ ਹੁਣ
ਮੈਂ ਨਹੀਂ ਚਾਹੁੰਦੀ ਕਿ ਮੇਰੀ ਕੁੜੀ ਨੂੰ ਕੋਈ ਗਲਤ ਨਜ਼ਰ ਨਾਲ ਦੇਖੇ। ਜਵਾਨ ਧੀ ਨੂੰ ਕੌਣ ਆਪਣੀ ਧੀ
ਓਹੋ।
ਨਾ।
ਮੰਨਦਾ ਹੈਗਾ ਵਾ ਮੰਮੀ?
ਦੀਦੀ, ਰਿਸ਼ਤਾ ਆਪਾਂ ਮੋੜਨਾ ਵੀ ਕਿਉਂ? ਵੇਖੋ, ਘਰ 'ਚ ਵੱਡਾ ਕੌਣ ਹੈ? ਮੰਮੀ ਡੈਡੀ, ਠੀਕ ਆ?
ਹਮ।
ਸੇਵਕ ਦੇ ਬਦਲੇ ਮੈਂ ਖਲੋਤੀ ਆ, ਤੁਹਾਨੂੰ ਹੋਰ ਕੀ ਚਾਹੀਦਾ ਵਾ? ਨਾਲੇ ਨਾ ਤੁਹਾਨੂੰ ਇੱਕ ਗੱਲ ਕਵਾਂ, ਮੰਨ ਲਓ ਤੁਸੀਂ ਵਿਆਹ ਕਰਾ ਕੇ ਆਪਣੇ ਘਰ ਚਲ ਵੀ ਜਾਂਦੇ ਜੇ, ਤੁਹਾਡੀ ਕੋਰਟ ਮੈਰਿਜ ਕਰਵਾ ਦਿੰਦੇ ਆ, ਕੁਝ ਵੀ ਚਾਰ ਲਾਵਾਂ ਦਵਾ ਦਿੰਦੇ ਆ। ਜੇ ਤਾਂ ਕੱਲ ਨੂੰ ਤੁਸੀਂ ਵਿਆਹ ਕਰਾ ਕੇ ਘਰੇ ਆਓਗੇ, ਹਾਰ ਸ਼ਿੰਗਾਰ ਲਾਇਆ ਹੋਗਾ, ਭਰਾ ਨੇ ਤੇ ਆਪੇ ਵੇਖ ਕੇ ਗੱਲ ਨਾਲ ਲੈਣਾ ਕਿ ਚੱਲ ਮੇਰੀ ਭੈਣ ਸੁਖੀ ਪਰਿਵਾਰ ਘਰੇ ਗਈ। ਕਿਉਂਕਿ ਸੇਵਕ ਨੂੰ ਨਾ ਉਹਨਾਂ ਦੇ ਪਰਿਵਾਰ ਬਾਰੇ ਜ਼ਿਆਦਾ ਪਤਾ ਮੇਰੇ ਨਾਲੋਂ, ਕਿਉਂਕਿ ਉਹ ਜ਼ਿਆਦਾਤਰ ਮੇਲ ਵਰਤ ਰੱਖਦੇ, ਮੈਂ ਨਹੀਂ ਕਦੀ ਉਹਨਾਂ ਨੇ ਮੇਲ ਵਰਤ ਰੱਖਿਆ। ਬਾਕੀ ਸਭ ਕੁਝ ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ ਦੀ ਭਾਬੀ ਬਾਰੇ, ਭਰਾ ਬਾਰੇ ਸਭ ਕੁਝ ਮੈਨੂੰ ਪਤਾ ਵਾ ਕਿ ਚੰਗੇ ਪਰਿਵਾਰ ਆ, ਖਾਣ ਦਾ ਸਭ ਕੁਝ ਵਧੀਆ ਵਾ।
ਹਾਂ, ਮੈਂ ਤਦੇ ਹਾਂ ਕੀਤੀ ਸੀ, ਹੋਰ ਨਹੀਂ ਕੋਈ ਗੱਲ।
ਤੇ ਦੀਦੀ ਇੰਨਾ
ਰੀਆ ਨੂੰ ਵੀ ਬੜੇ ਪਸੰਦ ਹੈਗੇ, ਕਹਿੰਦੇ ਮੰਮੀ ਉਹਨਾਂ ਦੀ ਸਾਰਿਆਂ ਦੀ ਨੇਚਰ ਚੰਗੀ ਹੈਗੀ ਹੈ।
ਹਾਂ।
ਬੱਚੇ ਦਾ ਵੀ ਕਹਿੰਦੇ ਨਾ ਇੱਕ ਸਿਕਸ ਸੈਂਸ ਬੜਾ ਹੁੰਦਾ ਬੱਚੇ ਦਾ, ਕਿਸੇ ਨੂੰ ਮਿਲ ਕੇ ਵਰਤਣ ਨਾਲ ਪਤਾ ਲੱਗ ਜਾਂਦਾ ਹੈਗਾ ਵਾ।
ਹਮ
ਮੰਮੀ ਕੀ ਕੀਤਾ ਜਾਵੇ ਹੁਣ ਦੱਸੋ? ਦਿਲ ਨਹੀਂ ਮੇਰਾ ਆਵਾਜ਼ ਦਿੰਦਾ, ਲੇਕਿਨ ਦਿਮਾਗ ਇਹੀ ਕਹਿੰਦਾ ਵਾ ਕਿ ਜੇ ਅਸੀਂ ਰਿਸ਼ਤਾ ਕਰਨਾ ਕਰ ਲੈਨੇ ਆ, ਕੋਈ ਗੱਲ ਨਹੀਂ, ਥੋੜਾ ਜਿਹਾ ਗੁੱਸੇ ਹੀ ਹੋਏਗਾ, ਬਾਅਦ ਚ ਮਨਾ ਲਾਂਗੇ।
ਉਹ ਇਹਦੀ ਗੱਲ ਵੀ ਠੀਕ ਆ ਵੀ ਜਦੋਂ ਹੋ ਗਿਆ ਸਾਰਾ ਕੁਛ ਤੇ ਫੇਰ ਤੇ ਮਨਜ਼ੂਰ ਕਰੂਗਾ ਹੀ ਅੰਜੂ।
ਹਾਂ। ਬਸ ਫੇਰ ਤੁਹਾਨੂੰ ਕਿਹੜਾ ਉਹਨੇ ਬਾਹਾਂ ਫੜ ਕੇ ਗੱਡੀਆਂ ਲਾ ਲੈਣਾ ਕਿ ਤੈਨੂੰ ਮੈਂ ਜਾਣ ਨਹੀਂ ਦੇਣਾ। ਐਡਾ ਨਹੀਂ ਹੋਏਗਾ ਉਹ, ਉਹਨੂੰ ਪਤਾ ਵਾ ਜਿੱਥੇ ਤੁਹਾਡੀ ਖੁਸ਼ੀ ਨਾ ਉਹਨੇ ਆਪੇ ਮੰਨ ਜਾਣਾ ਵਾ। ਦੋ ਚਾਰ ਦਿਨ ਗੁੱਸੇ ਰਹਿਣਾ, ਬਾਅਦ ਚ ਫੇਰ ਉਹਨੇ ਇੱਕੋ ਜਿੱਕਾ ਹੋਣਾ।
ਹੂੰ।
ਤੁਹਾਨੂੰ ਪਤਾ ਤਾਂ ਹੈਗਾ ਉਹਦੇ ਦਿਲ 'ਚ ਜ਼ਿਆਦਾ ਲੰਮੇ ਸਮੇਂ ਕੋਈ ਗੱਲ ਨਹੀਂ ਰਹਿੰਦੀ।
ਹਾਂ, ਇਹ ਤਾਂ ਹੈ, ਉਹਦੇ ਦਿਲ 'ਚ ਕੁਝ ਨਹੀਂ ਹੈ।
ਚੱਲ ਤੂੰ ਇੰਜ ਕਰ, ਉਹ ਸਾਗਰ ਦੀ ਭਾਬੀ ਨੂੰ ਬੁਲਾ ਲਾ।
ਹੂੰ। ਹਾਂ ਮੰਮੀ, ਮੈਂ ਦਿਨੇ ਮੇਰੀ ਹੋ ਗਈ ਗੱਲ ਉਹਨਾਂ ਨਾਲ।
ਅੱਛਾ।
ਮੈਂ ਤੇ ਵੈਸੇ ਤੁਹਾਡੇ ਨਾਲ ਗੱਲ ਕਰਨਾ ਚਲੋ ਰਹਿ ਗਈ, ਇੱਕ ਤੁਸੀਂ ਵੀ ਗੁੱਸੇ ਤੁਰੇ ਫਿਰਦੇ ਜੇ, ਮੰਮੀ ਨਾਲ ਮੇਰਾ ਉਂਝ ਨਹੀਂ ਗੱਲ ਕਰਨ ਨੂੰ ਹੁਣ ਜੀ ਕਰਦਾ। ਮੰਮੀ ਦੇ ਸਾਹਮਣੇ ਕੋਈ ਗੱਲ ਰੱਖਾਂ ਤੇ ਮੰਮੀ ਝੱਟ ਦੇਣੀ ਸੇਵਕ ਨੂੰ ਦੱਸ ਦਿੰਦੇ।
ਲੈ।
ਮੰਮੀ ਨਾ ਦੱਸਿਆ ਕਰੋ, ਜਦ ਉਹਨੇ ਮਨਾ ਕੀਤਾ ਸੀ ਤੁਸੀਂ ਕਿਉਂ ਇਹ ਕੜੀ ਜੀ ਘੋਲ ਕੇ ਰੱਖਤੀ ਜੇ?
ਦੱਸ ਮੇਰੇ ਪੋਤੇ ਤੇ ਮੈਂ ਗੱਲ ਕਰਨੀ ਨਹੀਂ ਸੀ।
ਲੈ।
ਛੱਡੋ ਮੰਮੀ, ਜੋ ਜਨਾਨੀ ਨੇ ਗੱਲ ਕਰ ਲੈਣੀ ਹੈ ਨਾ, ਉਹ ਅਸੀਂ ਨਹੀਂ ਅਜੇ ਕਰ ਸਕਦੇ।
ਮੁੜ ਕੇ ਤੇ ਮੁੜ ਕੇ ਤੁਹਾਡੇ ਦੋਵੇਂ ਭੈਣ ਭਰਾਵਾਂ 'ਚ ਦੀਵਾਰ ਖੜੀ ਹੋ ਜਾਂਦੀ ਹੈ ਨਾ।
ਓਹੋ ਮੰਮੀ, ਮੈਂ ਬੈਠੀ ਆ ਨਾ, ਐਵੇਂ ਕਿੱਦਾਂ ਖੜੀ ਹੋ ਜੂਗੀ? ਮੈਂ ਸਭ ਕੁਝ ਸੰਭਾਲ ਲੂੰਗੀ। ਮੇਰੀ ਨਾ ਉਹਨਾਂ ਨਾਲ ਗੱਲ ਹੋ ਚੁੱਕੀ ਆ, ਉਹਨਾਂ ਨੇ ਕਿਹਾ ਵਾ ਕਿ ਕੋਈ ਗੱਲ ਨਹੀਂ ਸਿਮਰਤ, ਅਜੇ ਨਾ ਉਹਨਾਂ ਨੂੰ ਟਾਈਮ ਲੱਗ ਜਾਣਾ ਵਾ ਸਾਗਰ ਭਾਜੀ ਨੂੰ, ਕਿਉਂਕਿ ਸੇਵਕ ਦੇ ਨਾਲ ਹੀ ਤੇ ਉਹਨਾਂ ਨੂੰ ਆਉਣਾ, ਹੋ ਸਕਦਾ ਸੇਵਕ ਦੇ ਇੱਕ ਦਿਨ ਪਹਿਲਾਂ ਉਹ ਆ ਜਾਣ। ਤੇ ਮੇਰੀ ਉਹਨਾਂ ਦੀ ਭਾਬੀ ਨਾਲ ਗੱਲ ਹੋ ਗਈ ਆ, ਕਹਿੰਦੇ ਜਿਹੜੀ ਛੋਟੀ ਮੋਟੀ ਰਸਮ ਨਹੀਂ ਹੁੰਦੀ, ਡੱਬਾ ਵਟਾਈ ਵਗੈਰਾ, ਕੋਈ ਚੀਜ਼ ਵਗੈਰਾ ਦੇਣ ਦੀ, ਸੁੱਚੀ ਚੀਜ਼ ਵਗੈਰਾ ਏਦਾਂ ਕੋਈ ਦੱਸਿਆ ਉਹਨਾਂ ਨੇ।
ਹਾਂ ਹਾਂ
ਕਹਿੰਦੇ ਉਹ ਸਾਡੇ ਪਰਿਵਾਰ 'ਚ ਕੋਈ ਰੀਤ ਹੈਗੀ, ਉਹ ਅਸੀਂ ਕਰਕੇ ਜਾਣੀ ਆ, ਤੇ ਹੋ ਸਕਦਾ ਥੋੜੇ ਚਿਰ ਤੱਕ ਉਹ ਵੀ ਆ ਜਾਣ। ਗੱਲ ਮੇਰੀ ਹੋਈ ਉਹਨਾਂ ਨਾਲ।
ਹਾਂ, ਮਤਲਬ ਉਹ ਆਉਣ ਲੱਗੇ ਨੇ?
ਹਾਂਜੀ।
ਤੇ ਮੈਂ ਤਾਂ ਤਿਆਰ ਵੀ ਨਹੀਂ ਹੋਈ, ਏਦਾਂ ਹੀ ਫਿਰ।
ਕੋਈ ਨਹੀਂ, ਤੂੰ ਏਦਾਂ ਹੀ ਸੋਹਣੀ ਲੱਗਦੀ।
ਜਦੋਂ ਪਹਿਲਾਂ ਤੁਹਾਨੂੰ ਵੇਖਿਆ ਨਾ, ਤੁਹਾਨੂੰ ਏਦਾਂ ਹੀ ਵੇਖਿਆ, ਉਹਨਾਂ ਨੂੰ ਤੁਸੀਂ ਏਦਾਂ ਹੀ ਬੜੀ ਪਸੰਦ ਜੇ। ਬਸ ਉਹਨਾਂ ਨੂੰ ਤੇ ਇਹ ਆ ਕਿ ਨਾ ਕੋਈ ਦਿੱਤਾ ਜਾਵੇ ਨਾ ਕੋਈ ਲਿੱਤਾ ਜਾਵੇ, ਬਸ ਜਿੱਦਾਂ ਕੱਪੜੇ ਪਾਏ ਓਦਾਂ ਲਿੱਤਾ ਜਾਵੇ।
ਇਹ ਗੱਲਾਂ ਤਾਂ ਸਾਰੀਆਂ ਚੰਗੀਆਂ ਲੱਗਦੀਆਂ ਮੰਮੀ। ਜੇ ਆਪਣਾ ਵਪਾਰ ਦਾ ਕੰਮ ਨਾ ਨਾ ਉਹਨਾਂ ਨਾਲ ਹੁੰਦਾ ਤੇ ਵੇਖਣਾ ਸੇਵਕ ਨੇ ਅੱਗੇ ਹੋ ਹੋ ਕੇ ਭੱਜ ਭੱਜ ਕੇ ਸਾਰੇ ਕੰਮ ਕਰਨੇ ਸੀ।
ਹਾਂ।
ਉਹਨੇ ਦਿਨ ਨਹੀਂ ਸੀ ਚਾਰ ਪੈਣ ਦੇਣੇ। ਉਹਨੇ ਕਹਿਣਾ ਸੀ ਮੇਰੀ ਭੈਣ ਦਾ ਘਰ ਨਾ ਬਸ ਵਸ ਜੇ, ਰਾਜੀ ਖੁਸ਼ੀ ਸਭ ਕੁਝ ਹੋਵੇ।
ਹੁਣ ਵੀ ਨਾ ਮੇਰੀ ਗੱਲ ਸੁਣੋ ਦੀਦੀ, ਹੁਣ ਵੀ ਉਹਨੇ ਆਪੇ ਖੁਸ਼ ਵੀ ਹੋਏ ਨਾ, ਆਪੇ ਅੱਗੇ ਹੋ ਕੇ ਸਾਰੇ ਕੰਮ ਕਰਨ ਦਿਆ ਪੈਣੇ।
ਪਰ ਨਾ
ਬਸ ਇੱਕ ਵਾਰੀ ਤੁਹਾਡਾ ਵਿਆਹ ਹੋ ਗਿਆ, ਤੁਸੀਂ ਆਪਣੇ ਘਰ ਚਲ ਜਾਓ, ਸਭ ਕੁਝ ਸਹੀ ਹੋ ਜਾਣਾ।
ਪਤਾ ਕਿ ਤੁਹਾਡੀਆਂ ਮੈਂ ਸਾਰੀਆਂ ਗੱਲਾਂ ਨਾਲ ਸਹਿਮਤ ਹੈਗੀ ਜੇ, ਤੇ ਮੈਂ ਡੈਡੀ ਨੂੰ ਵੀ ਕਹਿ ਦਾਂਗੀ, ਮੰਮੀ ਤੇ ਸਾਹਮਣੇ ਹੀ ਹੈ।
ਹੂੰ।
ਬਸ ਨਾ ਅੰਦਰੋਂ ਅੰਦਰੋਂ ਰਹਿ ਕੇ ਇੱਕੋ ਗੱਲ ਆਂਦੀ ਹੈ ਕਿ ਮਨਾ ਵਿਆਹ ਹੈ, ਕੋਈ ਗੁੱਡੇ ਗੁੱਡੀਆਂ ਦੀ ਖੇਡ ਨਹੀਂ ਹੈਗੀ।
ਹਾਂ।
ਜਦੋਂ ਵਿਆਹ ਹੋ ਗਿਆ, ਭਰਾ ਹੀ ਨਾ ਵਿੱਚ ਹੋਇਆ ਜਾਂ ਹੋਵੇ ਨਾ ਉਹਦੀ ਹਾਮੀ ਹੋਵੇ ਨਾ, ਚੱਲ ਫੋਨ ਤੇ ਕਹਿ ਦੇ ਕਿ ਚੱਲ ਮੈਂ ਆ ਨਹੀਂ ਸਕਦਾ, ਮੈਂ ਪਾਰਟੀ ਅਸੀਂ ਕਰਾਂਗੇ, ਕੋਈ ਨਹੀਂ ਭੈਣ, ਤੂੰ ਆਪਣਾ ਜਿਹੜੀ ਵੀ ਕੋਰਟ ਮੈਰਿਜ ਆ ਲਾਵਾਂ ਜਿਹੜੀਆਂ ਲੈਣੀਆਂ ਲੱਲਾ, ਮੈਂ ਤੇਰੇ ਨਾਲ ਆ।
ਹਾਂ, ਫੇਰ ਕੋਈ ਗੱਲ ਨਹੀਂ।
ਬੜਾ ਇੱਕ ਹੌਸਲਾ ਆ ਜਾਂਦਾ, ਐਦਾਂ ਲੱਗਦਾ ਜਿਵੇਂ ਨਾ ਅੰਦਰੋਂ ਸਰੀਰ ਦਾ ਇੱਕ ਹਿੱਸਾ ਨਿਕਲ ਕੇ ਬਾਹਰ ਡਿੱਗਿਆ ਹੋਇਆ ਤੇ ਬੰਦਾ ਅੰਦਰੋਂ ਕਮਜ਼ੋਰ ਹੋਇਆ ਫਿਰਦਾ ਹੈਗਾ, ਬਸ ਐਦਾਂ ਮਹਿਸੂਸ।
ਦੀਦੀ ਹੁੰਦਾ ਵਾ, ਭੈਣ ਭਰਾਵਾਂ ਦਾ ਰਿਸ਼ਤਾ ਹੀ ਇਹੋ ਜਿਹਾ ਹੁੰਦਾ।
ਦਰਵਾਜ਼ਾ ਖੜਕਣ ਡਿਆ, ਮੈਂ ਵੇਖੀ।
ਲਓ ਜੀ, ਹੁਣ ਇਹ ਨਾ ਤੁਹਾਡੀਆਂ ਹੀ ਗੱਲਾਂ ਦਾ ਹੀ ਕਰਨਾ ਸੀ।
ਲੈ,
ਸਤਿ ਸ਼੍ਰੀ
ਮੈਂ ਪਾਣੀ ਲੈ ਕੇ ਆਉਂਦੀ ਹਾਂ।
ਸਤਿ ਸ਼੍ਰੀ ਅਕਾਲ।
ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਪਾਣੀ ਲੈ ਕੇ, ਅੱਛਾ ਗਏ ਦੀਦੀ, ਬੈਠ ਜਾਓ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਠੀਕ ਹੋ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਸਿਮਰਤ, ਤੂੰ ਤੇ ਬੇਟਾ ਦੱਸਿਆ ਹੀ ਨਹੀਂ।
ਮੈਂ ਹੀ ਕਿਹਾ ਸੀਗਾ ਇਹਨੂੰ ਵੀ ਨਾ ਦੱਸਣਾ, ਕਿਉਂਕਿ ਫਿਰ ਨਾ ਤੁਸੀਂ ਫਾਰਮੈਲਿਟੀਜ਼ ਜਿਹੀਆਂ ਬੜੀਆਂ ਕਰਨ ਲੱਗ ਜਾਂਦੇ ਹੋ, ਮੈਨੂੰ ਚੰਗੀਆਂ ਨੀ ਲੱਗਦੀਆਂ ਫਾਰਮੈਲਿਟੀਜ਼।
ਲੈ ਲੈ। ਨਹੀਂ ਨਹੀਂ, ਫਾਰਮੈਲਟੀਆਂ ਕੀ ਕਰਨੀ ਆ, ਕੋਈ ਆਪਣਾ ਭੈਣ ਭਰਾ ਆਵੇ ਤੇ ਦੱਸੋ, ਸੇਵਾ ਕਰਨਾ ਤੇ ਸਾਡਾ ਫਰਜ਼ ਆ।
ਪਾਣੀ ਲੈ ਲਓ। ਹੂੰ।
ਬੈਠ ਅੰਜੂ।
ਹਾਂਜੀ,
ਹੋਰ ਦੱਸੋ, ਠੀਕ ਠਾਕ ਜੀ ਤੁਸੀਂ?
ਸਭ ਠੀਕ ਠਾਕ, ਤੁਸੀਂ ਸੁਣਾਓ, ਸਿਹਤ ਠੀਕ ਠਾਕ ਹੈ?
ਠੀਕ, ਵਧੀਆ, ਹਾਂਜੀ।
ਸੇਵਕ ਠੀਕ ਹੈ?
ਹਾਂਜੀ ਹਾਂਜੀ, ਬਹੁਤ ਵਧੀਆ। ਹੋਈ ਸੀ ਮੇਰੀ ਥੋੜਾ ਚਿਰ ਪਹਿਲਾਂ ਉਹਨਾਂ ਨਾਲ ਗੱਲ।
ਅੱਛਾ ਅੱਛਾ। ਕਿਵੇਂ ਅੰਜੂ?
ਮੈਂ ਠੀਕ ਹੈਗੀ ਭਾਬੀ ਜੀ, ਤੁਸੀਂ ਸੁਣਾਓ, ਘਰ ਸਭ ਠੀਕ ਠਾਕ?
ਵਧੀਆ ਵਧੀਆ, ਹਾਂ ਹਾਂ, ਸਭ ਠੀਕ ਠਾਕ, ਵਧੀਆ। ਮੈਂ ਤਾਂ ਨਾ ਇਸੇ ਕਰਕੇ ਹੀ ਇਹਨੂੰ ਕਿਹਾ ਸੀ ਸਿਮਰਤ ਨੂੰ ਵੀ ਘਰ ਨਾ ਦੱਸਣਾ, ਕਿਉਂਕਿ ਵੇਖੋ ਸਾਡੇ 'ਚ ਰੀਤ ਹੈਗੀ ਆ ਕਿ ਜਦੋਂ ਮਤਲਬ ਇਹਨਾਂ ਨੇ ਮੈਨੂੰ ਕਿਹਾ ਨਾ ਕਿ ਹਾਂ ਆਪਾਂ ਵੀ ਫਾਈਨਲ ਕਰ ਦਈਏ ਤਰੀਕ
ਹਾਂਜੀ। ਹਾਂਜੀ।
ਹੂੰ।
ਹੈਂ, ਤੇ ਸਾਡੇ 'ਚ ਰੀਤ ਹੈਗੀ ਆ ਵੀ ਅਸੀਂ ਦੋ ਕੱਪੜੇ ਤੇ ਸੁੱਚੀ ਚੀਜ਼ ਜ਼ਰੂਰ ਦੇ ਕੇ ਆਉਂਦੇ ਹਾਂ, ਹੈਂ।
ਹਾਂਜੀ।
ਹੂੰ।
ਬਾਕੀ ਠਾਕਾ ਲੱਗਣਾ ਜਾਂ ਬਾਕੀ ਜਿਹੜੀਆਂ ਰੀਤੀਆਂ ਰਿਵਾਜ ਆ, ਉਹ ਤੁਸੀਂ ਕਰੋ ਨਾ ਕਰੋ, ਜ਼ਰੂਰੀ ਨਹੀਂ ਹੈ, ਠੀਕ ਹੈ।
ਹਾਂਜੀ।
ਤੇ ਭਾਵੇਂ ਸਿੱਧਾ ਅਸੀਂ ਵਿਆਹ ਕਰ ਲਈਏ ਜਾਂ ਜਿੱਦਾਂ ਵੀ ਮੈਰਿਜ ਕਰਨੀ ਚਾਹਣ ਬੱਚੇ, ਹਨਾ, ਉਵੇਂ ਕਰ ਲਾਂਗੇ।
ਹਾਂਜੀ ਹਾਂਜੀ।
ਤੇ ਮਤਲਬ ਮੇਰੀ ਗੱਲ ਹੋਈ ਹੋਈ ਸੀਗੀ
ਹੂੰ। ਹਾਂ- ਹਾਂਜੀ ਹਾਂਜੀ।
ਸਿਮਰਤ ਨਾਲ ਵੀ ਤਰੀਕ ਆਪਾਂ ਪੱਕੀ ਕਰ ਦਈਏ।
ਹੂੰ। ਹਾਂਜੀ, ਕੋਈ ਨਾ, ਤੁਸੀਂ ਜੋ ਆਪਣਾ ਸ਼ਗਨ ਵਿਹਾਰ ਕਰਨਾ ਕਰੋ। ਤੇ ਹਾਂਜੀ ਹਾਂਜੀ, ਅਸੀਂ ਤੇ ਤਿਆਰ ਹੀ ਆ, ਕਰੋ ਤੁਸੀਂ ਜੋ ਰਸਮਾਂ ਕਰਨੀਆਂ ਤੁਹਾਡੇ ਘਰ ਦੀਆਂ ਨੂੰ।
ਕਰ ਲਵਾਂ ਨਾ? ਹਾਂਜੀ ਹਾਂਜੀ ਹਾਂਜੀ।
ਕੀ ਗੱਲ ਮੰਮੀ, ਇੰਨਾ ਮੂੰਹ ਜਿਹਾ ਕਿਉਂ ਉਦਾਸ ਕੀਤਾ ਜੇ? ਸਭ ਕੁਝ ਨਾ ਸਹੀ ਹੋਣ ਦਿਆ ਵਾ, ਐਵੇਂ ਤੁਸੀਂ ਮੂੰਹ ਨਾ ਉਦਾਸ ਕਰੋ। ਤੁਹਾਡੀ ਇਸੇ ਗੱਲਾਂ ਕਰਕੇ ਨਾ ਅੱਗੇ ਸਾਰਾ ਕੁਝ ਬਹੁਤ ਫੈਲ ਚੁੱਕਿਆ। ਹੁਣ ਇੱਥੇ ਨਾ ਕੋਈ ਏਦਾਂ ਦੀ ਗੱਲ ਕਰ ਦਿਓ ਕਿ ਜਿਹੜੀ ਉਹਦੀ ਭਾਬੀ ਤੱਕ ਕੋਈ ਗੱਲ ਪਹੁੰਚੇ। ਹੁਣ ਨਾ ਥੋੜੀ ਜਿਹੀ ਨਾ ਚਿਹਰੇ ਤੇ ਸਮਾਈਲ ਲੈ ਆਓ। ਉਹ ਹੁਣੇ ਨਾ ਡੋਲੀ 'ਚ ਪਾ ਕੇ ਨਹੀਂ ਲੈ ਚੱਲੇ ਉਹਨਾਂ ਨੂੰ, ਬਸ ਉਹ ਰਸਮ ਹੀ ਹੈ ਜਿਹੜੀ ਪੂਰੀ ਕਰਨਾ ਏ। ਜੇ ਨਾ ਪਸੰਦ ਆਊਗਾ, ਬੇਸ਼ੱਕ ਉਹਨਾਂ ਦਾ ਸਮਾਨ ਮੋੜ ਦਿਓ, ਇੱਡੀ ਕਿਹੜਾ ਕਾਹਲੀ ਪਈ ਆ ਆਪਾਂ ਨੂੰ। ਕੋਈ ਗੱਲ ਨਹੀਂ, ਹੁਣ ਜਿਹੜਾ ਚੀਜ਼ ਹੋਣ ਦੀ ਉਹ ਤੇ ਹੋਣ ਦੋ। ਹੱਸ ਲਓ।
ਕੀ ਗੱਲ ਹੋ ਗਈ ਸਿਮਰਤ ਭਾਬੀ? ਮੈਂ ਚਾਹ ਚੂਹ ਬਣਾਵਾਂ ਪਹਿਲਾਂ?
ਨਹੀਂ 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 ਨਹੀਂ, ਮੈਂ ਨਾ ਜਲਦੀ ਜਾਣਾ ਜਰਾ, ਬੱਚਿਆਂ ਦੇ ਸਕੂਲੋਂ ਆਏ ਨਾ ਹੈਂ।
ਨਹੀਂ ਨਹੀਂ।
ਕੋਈ ਗੱਲ ਨਹੀਂ, ਦੋ ਮਿੰਟ ਹੀ ਲੱਗਣੇ ਚਾਹ ਪਾਣੀ ਨੂੰ।
ਤੇ ਇਹ 'ਚ ਨਾ ਦੇਖ ਅੰਜੂ, ਇਹ 'ਚ ਤੇਰੇ ਦੋ ਸੂਟ ਆ, ਉਹ ਆ ਥੋੜਾ ਜਿਹਾ ਗਿਫਟ ਹੈ ਤੁਹਾਡੇ ਤੁਹਾਡੇ ਲਈ। ਤੇ ਇਹ ਨਾ ਸੁੱਚੀ ਚੀਜ਼ ਜਿਹੜੀ ਅਸੀਂ ਪਾਉਂਦੇ ਹਾਂ, ਪਾਣੀ ਤਾਂ ਸਾਗਰ ਨੇ ਹੀ ਤੈਨੂੰ ਹੈਂ, ਪਰ ਹੁਣ ਉਹ ਇੱਥੇ ਨਾ ਹੋਣ ਕਰਕੇ ਸਾਗਰ ਕਹਿੰਦਾ ਸੀ ਮੰਮੀ ਅਮ, ਭਾਬੀ ਤੁਸੀਂ ਕਰੋ।
ਹਮ
ਇਹ ਇੱਕ ਛੋਟੀ ਜਿਹੀ ਸੁੱਚੀ ਚੀਜ਼ ਹੈ, ਪਾਣੀ ਤਾਂ ਸਾਗਰ ਨੇ ਸੀ, ਪਰ ਹੁਣ ਉਹ ਵੀ ਉੱਥੇ ਬਿਜ਼ਨਸ ਕਰਕੇ ਗਿਆ ਹੋਇਆ ਨਾ, ਤੇ ਕਹਿੰਦਾ ਸੀ ਭਾਬੀ ਜਿਹੜੀ ਤਾਂ ਫਾਰਮੈਲਿਟੀ ਹੈ ਨਾ ਤੁਸੀਂ ਕਰੋ, ਤੇ ਇਸ ਕਰਕੇ ਮੈਂ ਹੀ ਪਾ ਦਿੰਦੀ ਪੁੱਤ ਨੂੰ ਹੈਂ, ਕਿਉਂ ਹੁਣ ਮੈਂ ਪੁੱਤ ਕਹਿ ਲੈਂਦੀ ਕਿਉਂਕਿ ਸਾਗਰ ਵੀ ਨਾ ਮੇਰੇ ਪੁੱਤਾਂ ਵਾਂਗ, ਮੈਂ ਪੁੱਤਾਂ ਵਾਂਗ ਉਹਨੂੰ ਪਾਲਿਆ।
ਹਮ ਹਮ ਦੀਦੀ ਕਰੋ ਹੱਥ ਅੱਗੇ।
ਆ ਲੈ, ਆ ਪਾ ਲੈ ਪੁੱਤ।
ਹਾਂਜੀ।
ਹੁਣ ਤੂੰ ਮੇਰੀ ਦਰਾਣੀ ਵੀ ਹੈ, ਮੇਰੀ ਨੂੰਹ ਵੀ ਹੈ, ਕਿਉਂਕਿ ਸਾਗਰ ਵੀ ਮੇਰੇ ਪੁੱਤਾਂ ਵਾਂਗ ਹੈ ਨਾ, ਤੇ ਤੂੰ ਵੀ ਮੇਰੇ ਧੀਆਂ ਵਾਂਗ, ਠੀਕ ਹੈ ਨਾ?
ਹਮ
ਨਾ ਨਾ ਨਾ, ਇਹਦੀ ਨਹੀਂ ਲੋੜ ਹੈ। ਹਾਂ, ਵਧਾਈਆਂ ਸਾਰਿਆਂ ਨੂੰ, ਹੈ ਨਾ?
ਤੁਹਾਨੂੰ ਤੁਹਾਨੂੰ ਵੀ ਜੀ।
ਤੁਹਾਨੂੰ ਵੀ ਜ਼ਿਆਦੀਆਂ ਦੀ।
ਹੈਂ, ਤੇ ਮੇਰੀ ਗੱਲ ਸੁਣ ਅੰਜੂ, ਸਾਡੇ ਨਾ ਪਰਿਵਾਰ 'ਚ ਰਿਸ਼ਤਿਆਂ ਦੇ ਜਿਹੜੇ ਆ ਨਾ ਰਿਸ਼ਤੇ ਦੇ ਮੈਂਬਰ ਉਹ ਥੋੜ੍ਹੇ ਆ, ਪਰ ਰਿਸ਼ਤੇ ਜਿਹੜੇ ਆ ਨਾ ਬਹੁਤ ਜ਼ਿਆਦਾ ਗਹਿਰੇ। ਤੇ ਇਹ ਨਾ ਹੋਵੇ ਕਿ ਕਦੀ ਕੋਈ ਗੱਲ ਤੂੰ ਦਿਲ 'ਚ ਰੱਖੇ, ਠੀਕ ਹੈ? ਜੇ ਕੋਈ ਗੱਲ ਹੋਵੇ ਤੇ ਗੱਲ ਮੈਨੂੰ ਖੁੱਲ੍ਹ ਕੇ ਦੱਸ ਦੇਣੀ ਹੈ ਕਿ ਮੈਨੂੰ ਇਹ ਚੀਜ਼ ਜਿਹੜੀ ਹੈ ਗਲਤ ਲੱਗੀ ਹੈ ਜਾਂ ਇਸ ਚੀਜ਼ ਤੋਂ ਕੋਈ ਪ੍ਰੋਬਲਮ ਹੈ, ਤੇ ਉਸੇ ਵੇਲੇ ਕਲੀਅਰ ਕਰਨਾ, ਕਿਉਂਕਿ ਕਲੀਅਰ ਕੀਤਿਆਂ ਗੱਲ ਜਿਹੜੀ ਹੈ ਨਾ ਗੰਢਾਂ ਨਹੀਂ ਵੱਜਦੀਆਂ ਦਿਲਾਂ 'ਚ,
ਨਹੀਂ ਨਹੀਂ ਭਾਬੀ,
ਲਓ ਜੀ, ਤੁਹਾਨੂੰ ਕੀ ਲੱਗਦਾ ਵਾ ਮੇਰੀ ਨਨਾਣ ਕਿਤੇ ਐਵੇਂ ਹੀ ਆ?
ਠੀਕ ਹੈ ਨਾ?
ਰਿਸ਼ਤੇ ਸੰਭਾਲਨੇ ਨਾ ਉਹਨਾਂ ਨੂੰ ਚੰਗੀ ਤਰ੍ਹਾਂ ਆਉਂਦੇ ਆ ਵਾ, ਠੀਕ ਆ ਨਾ?
ਨਹੀਂ ਨਹੀਂ, ਮੈਂ ਮੰਨਦੀ ਇਸ ਗੱਲ ਨੂੰ, ਪਰ ਮਤਲਬ ਹਰ ਘਰ ਦਾ ਇੱਕ ਤਰੀਕਾ ਹੁੰਦਾ ਹੈ ਨਾ।
ਹੂੰ
ਮੈਂ ਆਪਣੇ ਘਰ ਦਾ ਦੱਸਦੀ ਹਾਂ ਹੈਂ, ਕਿਉਂਕਿ ਵੇਖੋ ਅਸੀਂ ਰੀਆ ਨੂੰ ਮਤਲਬ ਜਾਨ ਤੋਂ ਵੱਧ ਰੱਖਾਂਗੇ ਬੱਚਿਆਂ ਵਾਂਗ, ਜਿੱਦਾਂ ਮਤਲਬ ਮੈਂ ਸਾਗਰ ਨੂੰ ਪਾਲਿਆ, ਮੇਰੇ ਲਈ ਰੀਆ ਵੀ ਉਵੇਂ ਹੀ ਹੋਏਗੀ ਬੱਚਿਆਂ ਵਾਂਗ, ਠੀਕ ਹੈ ਨਾ?
ਬਸ ਠੀਕ ਹੈ ਨਾ ਫਿਰ ਭਾਬੀ ਜੀ।
ਹਾਂ, ਤੇ ਤੁਸੀਂ ਵੀ ਮਤਲਬ ਜੇ ਕੋਈ ਗਲੀ ਗੁਆਂਢ ਜਾਂ ਕੋਈ ਵੀ ਕੋਈ ਗੱਲ ਕਰਦਾ ਹੈ ਨਾ, ਤੁਸੀਂ ਕਲੀਅਰ ਕਰਨੀ ਹੈ ਕਿ ਹਾਂ ਮੈਨੂੰ ਇੰਝ ਕਿਹਾ ਹੈ, ਕਿ ਇਹ ਸਹੀ ਹੈ, ਜਾਂ ਕੋਈ ਪ੍ਰੋਬਲਮ ਹੈ ਤਾਂ ਮੇਰੇ ਨਾਲ ਉਸੇ ਵੇਲੇ ਸ਼ੇਅਰ ਕਰਨੀ ਹੈ।
ਜਿੱਥੇ ਮੈਂ ਭਾਬੀ ਜੀ, ਮੈਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਨਾ ਆਪਣੇ ਪਰਿਵਾਰ ਤੇ ਨਾ ਕਦੀ ਸਵਾਲ ਨਹੀਂ ਚੁੱਕੇ ਹੈਗੇ।
ਹਾਂ ਬਿਲਕੁਲ।
ਜੇ ਮੇਰਾ ਪਰਿਵਾਰ ਮੈਨੂੰ ਨਾਲ ਲੱਗ ਕੇ ਰੱਖੇਗਾ ਨਾ, ਮੇਰੇ ਦੁੱਖ ਸੁੱਖ ਦਾ ਭਾਈਵਾਲ ਰਹੇਗਾ, ਫਿਰ ਮੈਨੂੰ ਦੁਨੀਆ ਨਾਲ ਕੋਈ ਮਤਲਬ ਨਹੀਂ ਹੈਗਾ। ਨਾਲ ਜਿੱਥੇ ਮੇਰੀ ਧੀ ਨੂੰ ਢੱਕ ਲਿਆ ਨਾ ਤੁਸੀਂ, ਬਸ ਉੱਥੇ ਤੇ ਕਹੋਗੇ ਸਾਰੀ ਉਮਰ ਤੁਹਾਡੇ ਪੈਰਾਂ 'ਚ ਕੱਢ ਲਾਂਗੀ ਮੈਂ।
ਹਾਂ, ਨਾ ਨਾ, ਪੈਰਾਂ 'ਚ ਨਹੀਂ, ਪਿਆਰ ਨਾਲ ਤੇ ਦਿਲਾਂ 'ਚ ਰਹਿਣਾ ਆਪਾਂ।
ਹੂੰ ਬਿਲਕੁਲ।
ਕਿਆ ਬਾਤ ਹੈ, ਕਿਆ ਬਾਤ! ਉਹ ਤਾਈ ਮੱਥਾ ਟੇਕਦਾ ਉਹ ਕਾਹਦੀਆਂ ਵਧਾਈਆਂ ਦਿੱਤੀਆਂ ਜਾਂਦੀਆਂ?
ਆ ਜਿੰਦਾ ਰਹੋ। ਤੂੰ ਕਿੱਧਰ ਆ ਗਿਆ ਕਰਨ?
ਨਾ ਤਾਈ, ਮੈਂ ਤੇਰੇ ਵੱਲ ਆਇਆ, ਦੱਸ ਆ ਨਹੀਂ ਸਕਦਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਸੇਵਕ ਤੇ ਘਰ ਨਹੀਂ ਗਾ, ਇਹ ਨਾ ਸਾਡੇ ਚਾਚਾ ਜੀ ਦਾ ਬੇਟਾ ਹੈਗਾ ਵਾ, ਪਿੰਡੋਂ ਆਏ ਨੇ।
ਸਤਿ ਸ਼੍ਰੀ ਅਕਾਲ ਜੀ।
ਲੈ ਕੇ ਆਏ ਘਰ? ਹਾਂ, ਆ ਜਾਓ ਅੰਦਰ, ਆ ਜਾਓ, ਆ ਜਾਓ, ਆ ਜਾਓ, ਮੈਂ ਪਾਣੀ ਲਿਆਂਦੀ।
ਇਹ ਕਾਹਦੀਆਂ ਵਧਾਈਆਂ ਦਿੱਤੀਆਂ, ਦੱਸ ਦੋ ਕੁਝ।
ਅ, ਕੋਈ ਗੱਲ ਨਹੀਂ, ਆ ਜਾਓ, ਆ ਜਾਓ, ਆ ਜਾਓ। ਮੰਮੀ ਵੇਖਿਓ ਬਾਹਰ, ਮੈਂ ਆਉਂਦੀ ਹਾਂ।
ਠੀਕ ਆ।
ਕੋਈ ਨਹੀਂ,
ਉਹ ਨਾ ਵੀਰ ਜੀ ਪਿੰਡੋਂ ਆਏ ਆ, ਉਹ ਜਿਹੜੀ ਇਹਨਾਂ ਦੀ ਪਿੰਡ 'ਚ ਜਗ੍ਹਾ ਨਾ, ਉਹਦੇ ਬਾਰੇ ਕੋਈ ਗੱਲ-ਗੁੱਲ ਕਰਨੀ ਹੋਣੀ ਨਾ।
ਅੱਛਾ। ਹਾਂ ਹਾਂ।
ਹੁਣ ਮੰਮੀ ਹੁਣ ਇੱਥੇ ਆ ਗਈ ਨਾ, ਹੁਣ ਸਾਂਭ ਸੰਭਾਲ ਸਾਰੀ ਇਹੋ ਕਰਦੇ ਆ, ਤੇ ਫਿਰ ਉਹਦੇ ਬਾਰੇ ਗੱਲਬਾਤ ਕਰਨ ਆ ਗਏ।
ਅੱਛਾ। ਅੱਛਾ ਅੱਛਾ ਅੱਛਾ।
ਸੇਵਕ ਤੇ ਇੱਥੇ ਹੈਗਾ ਨਹੀਂ, ਫਿਰ ਦੀਦੀ ਸਾਰਾ ਕੁਝ ਵੇਖਦੇ ਆ।
ਹੂੰ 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 ਹੂੰ। ਅੱਛਾ ਅੱਛਾ ਅੱਛਾ, ਠੀਕ ਹੈ।
ਦੀਦੀ ਨੂੰ ਨਾ ਕੰਮ ਕਾਰ, ਘਰ ਦੇ ਕੰਮ ਕਾਰ ਤੋਂ ਲੈ ਕੇ ਤੇ ਬਾਹਰ ਦਾ ਸਾਰਾ ਸਾਰਾ ਕੁਝ ਇਹਨਾਂ ਨੂੰ ਸੰਭਾਲਣਾ ਹੁੰਦਾ ਵਧੀਆ ਤਰੀਕੇ ਨਾਲ।
ਇਹ ਤਾਂ ਬਹੁਤ ਵਧੀਆ ਗੱਲ ਹੈ, ਜਦੋਂ ਇਹਦਾ ਮਤਲਬ ਨਾਲ ਸਾਗਰ ਦੇ ਭਾਵੇਂ ਪੂਰਾ ਸੰਭਾਲੇਗੀ ਹੈ ਨਾ ਬਿਜ਼ਨਸ।
ਬਿਲਕੁਲ ਬਿਲਕੁਲ, ਜਿੰਨਾ ਦੀਦੀ ਦਾ ਦਿਮਾਗ ਹੈ ਨਾ, ਮੈਨੂੰ ਤਾਂ ਲੱਗਦਾ ਦੀਦੀ ਨਾਲ ਲਾ ਕੇ ਕੰਮ ਕਰਨਗੇ। ਦੋ ਰਾਤ ਦਿਗਣੀ ਤੇ ਦੋ ਦੁਗਣੀ ਹੋਇਆ ਕਰਨੀ ਤੁਹਾਡੇ ਘਰੇ, ਵੇਖੀ ਜਾਇਓ।
ਚੱਲ ਵਧੀਆ ਗੱਲ ਹੈ। ਵਧੀਆ ਗੱਲ ਹੈ, ਫਿਰ ਤਾਂ ਹੋਰ ਕੀ ਚਾਹੀਦਾ। ਘਰ ਦੇ ਕੰਮ ਦੀ ਕਿਹੜੀ ਗੱਲ, ਉਹ ਤਾਂ ਮੈਂ ਆਪੇ ਸਾਂਭ ਲੂੰ।
ਹੂੰ। ਬਿਲਕੁਲ ਬਿਲਕੁਲ।
ਸਾਰੇ ਕੰਮ ਕਰ ਲੈਂਦੀ ਹੈ ਉਹ, ਘਰ ਦਾ ਵੀ ਬਾਹਰ
ਹੂੰ
ਨਹੀਂ,
ਦਾ ਵੀ, ਬੜੀ ਸਿਆਣੀ ਜੀ ਮੇਰੀ ਧੀ।
ਹੂੰ।
ਚਲੋ ਚੰਗੀ ਗੱਲ ਹੈ, ਤੁਸੀਂ ਵੀ ਟੈਨਸ਼ਨ ਬਿਲਕੁਲ ਨਹੀਂ ਲੈਣੀ।
ਨਹੀਂ ਨਹੀਂ, ਤੁਹਾਡੇ ਹੁੰਦਿਆਂ ਮੈਨੂੰ ਕਾਹਦੀ ਟੈਨਸ਼ਨ।
ਹਾਂ, ਬਸ ਇਹ ਸਾਡੇ ਮਤਲਬ ਤੁਹਾਡੀ ਧੀ ਤੇ ਸਾਡੇ ਘਰ ਦੀ ਵੀ ਧੀ, ਠੀਕ ਹੈ ਨਾ?
ਹਾਂਜੀ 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 ਹਾਂਜੀ।
ਟੈਨਸ਼ਨ ਨਾ ਲੈਣਾ, ਅਸੀਂ ਇਹਨੂੰ ਫੁੱਲਾਂ ਵਾਂਗ ਰੱਖਾਂਗੇ।
ਕਰਨ, ਬੈਠ ਜਾ।
ਉਹ ਆ ਕੀ ਲਗਾਈ ਜੰਨੀ ਆ?
ਕੁਛ ਨਹੀਂ, ਮੈਂ ਤੇ
ਸ਼ਾਬਾਸ਼ੀ ਤੇਰੇ, ਲਵਾਲੇ ਰੋਕਾ।
ਕਰਨ, ਭੋਲੀ ਬੋਲ, ਬਾਹਰ ਗੈਸਟ ਬੈਠੇ ਹੋਏ ਨੇ, ਉੱਚੀ ਨਾ ਬੋਲੀ ਇੱਥੇ।
ਉਹ ਹੌਲੀ ਬੋਲਣੇ, ਇੱਥੇ ਕਿਹੜਾ ਸਾਡਾ ਕੋਈ ਹੈਗਾ ਹੁਣ? ਉਹ ਮੈਂ ਤਾਂ ਸੋਚਿਆ ਸੀ ਕਿ ਪਹਿਲਾਂ ਕਾਗਜ਼ ਪੱਤਰ ਮੈਂ ਦੇਉਣਾ, ਪਰ ਤੂੰ ਹੀ ਕਿਹਾ ਸੀ ਨਾ ਕਿ ਰੋਕਾ ਲਵਾ ਦੇ, ਪਹਿਲਾਂ ਕਾਗਜ਼ ਪੱਤਰ ਦੇ ਦੇ, ਮੇਰੇ ਪਿਓ ਦੇ ਨਾਲ ਕਰਦੇ ਸਭ ਕੁਝ।
ਕਾਹਦੇ
ਸੋਹਣੀ ਕਰਤੂਤ ਕੀਤੀ ਹੂੰ। ਉਹ ਮੈਂ ਤੇ ਆਪਣੇ ਮੰਨ ਕੇ ਫੇਰ ਆਇਆ ਹਾਂ, ਤੇ ਬਾਅਦ ਚ ਵੀ ਤੁਹਾਡਾ ਹੀ ਆ।
ਕਾਹਦੀ ਕਰਤੂਤ?
ਕਰ ਵਿਖਾਈ ਨਾ ਉਹੀ ਗੱਲਾਂ।
ਬਹੁਤਾ ਨਾ ਬੋਲਣ ਦੀ ਕੋਈ ਲੋੜ ਨਹੀਂ, ਨਾਲ ਸ਼ਰਤਾਂ ਨਾਲ ਸਾਰੇ ਕੰਮ ਨਹੀਂ ਹੁੰਦੇ। ਇਹ ਜਿਹੜੇ ਕਾਗਜ਼ ਹੈ ਨਾ, ਇਹ ਮੇਰੇ ਪਿਓ ਦੇ ਹੈ ਨਾਮ।
ਇਹ ਤੇਰੇ ਨਹੀਂ ਹੁਣ, ਛੱਡ ਦੇ। ਇਹ ਤੋਂ ਤੁਹਾਨੂੰ ਇਹ ਕੁਝ ਵੀ ਨਹੀਂ ਮਿਲਣਾ, ਨਾ ਜ਼ਮੀਨ ਨਾ ਫੂਟੀ ਕੋੜੀ।
ਅੱਛਾ, ਕਿਹੜੀ ਗੱਲੋਂ ਤੁਸੀਂ ਸਾਰੇ ਸਾਂਭ ਕੇ ਬਹਿ ਜਾਓਗੇ? ਉਹ ਸ਼ਰਮ ਕਰੋ, ਸ਼ਰਮ, ਕਿਤੇ ਰੱਬ ਕੋ ਡਰ ਜਾਓ ਥੋੜਾ ਜਿਹਾ।
ਉਹ ਡਰ ਕੇ ਸ਼ਰਮ ਉਤਰ ਗਈ ਹੁਣ, ਜੋ ਤੁਸੀਂ ਕਰਤੂਤਾਂ ਕਰ ਵਿਖਾਈਆਂ ਨਾ, ਹੁਣ ਨਹੀਂ ਕੋਈ ਸ਼ਰਮ ਆਉਂਦੀ।
ਵੇ ਕਰਨ, ਜਿੱਥੇ ਤੁਸੀਂ ਰਿਸ਼ਤਾ ਕਰਾਉਣ ਤੇ ਕਰਨ ਦੇ ਸੀ ਨਾ, ਸਾਰਾ ਪਤਾ ਕਰਾ ਲਿਆ, ਉਹਦਾ ਮੁੰਡਾ ਸਿਰੇ ਦਾ ਟਿਕਾ ਕੇ ਨਸ਼ੜੀ ਹੈ। ਤੇ ਤੁਸੀਂ ਕੀ ਚਾਹੁੰਦੇ ਹੋ, ਮੈਂ ਸਾਰੀ ਉਮਰ ਪਹਿਲਾਂ ਬੰਦੇ ਨਾਲ ਕੱਟੀ ਉਹੋ ਜੀ, ਹੁਣ ਉਹਦੇ ਮੁੰਡੇ ਨਾਲ ਕੱਟਾਂ? ਸਾਂਭਦੀ ਰਵਾਂ ਆਪਣੀ ਜਵਾਨ ਕੁੜੀ ਨੂੰ ਲੈ ਕੇ ਉਸ ਘਰ 'ਚ ਚਲ ਜਾ? ਥੋੜਾ ਤਾਂ ਸੋਚ ਲਓ ਰਿਸ਼ਤਾ ਕਰਵਾਉਣ ਲੱਗਿਆ।
ਚੱਲ ਕਰ ਲੈਣਾ ਪਤਾ ਤੁਸੀਂ ਉਹ ਸਾਂਭਦੀ ਫਿਰ ਇਹੋ ਰਿਸ਼ਤੇ ਨੂੰ। ਆ ਕਾਗਜ਼ ਪੱਤਰ ਭੁੱਲ ਜਾ ਹੁਣ ਕਿ ਤੁਹਾਡੇ ਹਿੱਸੇ ਆਊਗਾ ਕੁਝ।
ਨਹੀਂ ਕਰਨ, ਆਹ ਗਲਤ ਕਰਨ ਲੱਗਾ ਤੂੰ, ਮੇਰੇ ਪਿਓ ਨਾਲ ਧੱਕਾ ਕਰਨ ਲੱਗਾ ਵਾ, ਇਹ ਬਹੁਤ ਵੱਡੀ ਗਲਤੀ ਹੈਗੀ ਹੈ।
ਓਏ ਉਂਗਲ ਨਾ ਵਿਖਾ, ਇਹ ਹੁਣ ਏਦਾਂ ਹੀ ਹੋਣਾ ਈ। ਚੱਲ।
ਮੈਂ ਕਿਹਾ ਸੀ, ਮੈਂ ਕਿਹਾ ਸੀ ਕਿ ਛੋਟਾ ਜਿਹਾ ਨਾਟਕ ਕਰ ਲੈਂਦੇ ਆ, ਤੇ ਬਾਅਦ ਚ ਕਰਾਂਗੇ ਸਾਰਾ ਕੁਝ। ਸਾਰੀ ਸਾਰੀ ਦੀ ਸਾਰੀ ਮੇਰੀ ਗਲਤੀ ਕੱਢਣਗੇ, ਮੈਂ ਕੀ ਜਵਾਬ ਦਵਾਂਗੀ ਜੇ ਸੇਵਕ ਨੂੰ ਪਤਾ ਲੱਗ ਗਿਆ ਕੀ ਬਣ ਗਿਆ? ਦਿਮਾਗ ਖਰਾਬ ਹੋਣ ਲੱਗ ਪਿਆ ਮੇਰਾ ਤੇ।
ਮੈਂ ਆਪਣੀ ਕੁੜੀ ਦਾ ਨਾ ਸੋਚਦੀ, ਕਿਸ ਤਰ੍ਹਾਂ ਸਾਰੀ ਉਮਰ ਆਪਣੇ ਭਰਾ ਦੇ ਘਰ ਕੱਟ ਲੈਂਦੀ। ਮੈਂ ਵਿਆਹ ਦਾ ਡਿਸੀਜਨ ਲੈ ਕੇ ਕੀ ਗਲਤ ਕੀਤਾ? ਇੱਕ ਨਸ਼ੜੀ ਦੇ ਘਰ ਥੋੜੀ ਮੈਂ ਚਲ ਜਾਣਾ ਸੀ। ਅੱਧੀ ਜ਼ਿੰਦਗੀ ਮੈਂ ਆਪਣੀ ਗਾਲਤੀ ਮਾਰ ਕੁੱਟ ਖਾ ਖਾ ਕੇ, ਜਵਾਰੀਆ ਇੱਕ ਥਾਂ ਦਾ, ਉਹਨੂੰ ਕੋਈ ਮਤਲਬ ਨਹੀਂ ਸੀ ਕਿਸੇ ਚੀਜ਼ ਦੇ ਨਾਲ। ਜੇ ਉੱਥੋਂ ਖਹਿੜਾ ਛਡਾਇਆ ਤਾਂ ਅੱਗੇ ਫੇਰ ਮੈਨੂੰ ਉੱਥੇ ਸੁੱਟਣ ਲੱਗੇ ਨੇ ਜਿੱਥੇ ਅੱਗੋਂ ਔਲਾਦ ਹੈਗੀ ਉਹੋ ਜੀ। ਨਹੀਂ ਨਹੀਂ, ਮੇਰਾ ਕਾਹਦਾ ਕਸੂਰ ਹੈਗਾ ਵੈ? ਮੇਰਾ ਕੋਈ ਕਸੂਰ ਨਹੀਂ। ਸਾਗਰ ਵਰਗਾ ਰਿਸ਼ਤਾ ਮੈਨੂੰ ਕਿਤੇ ਨਹੀਂ ਮਿਲਣਾ, ਜਿੰਨੇ ਮੇਰੀ ਧੀ ਨੂੰ ਸਭ ਤੋਂ ਪਹਿਲਾਂ ਅਪਣਾਇਆ। ਉਹਦੀ ਅੱਖਾਂ 'ਚ ਚਮਕ ਦੇਖੀ ਸੀ ਇੱਕ ਪਿਓ ਦੇ ਪਿਆਰ ਵਾਲੀ, ਕਿ ਉਹ ਪਿਆਰ ਦੇਗਾ। ਉਹਦੀ ਭਰਜਾਈ ਮਾਮਾ ਵਰਗੀ, ਛੋਟਾ ਜਿਹਾ ਪਰਿਵਾਰ, ਹਰ ਗੱਲੋਂ ਖੁਸ਼ ਰੱਖਣ ਵਾਲਾ। ਇਹ 'ਚ ਮੇਰਾ ਥੋੜੀ ਦੋਸ਼ ਹੈਗਾ ਵੈ ਕਿ ਪਿਓ ਦੀ ਜਾਇਦਾਦ ਖੋਈ ਗਈ ਹੈ। ਮੈਂ ਕਾਹਦੀ ਦੁਖੀ ਹੋਈ? ਮੈਂ ਤਾਂ ਕੁਛ ਇਹੋ ਜਿਹਾ ਨਹੀਂ ਕੀਤਾ। ਮੇਰੇ ਬੁੱਢੇ ਮਾਂ-ਬਾਪ ਰੁੱਲ ਜਾਣਗੇ।
ਦੀਦੀ, ਕੀ ਹੋਇਆ ਤੁਹਾਨੂੰ? ਕਿਉਂ ਰੋਂਦੇ ਜੇ?
ਮੰਜੂ, ਕੀ ਹੋਇਆ ਪੁੱਤ? ਕੀ ਹੋਇਆ?
ਮੰਮੀ ਹੌਲੀ ਬੋਲੋ। ਕਰਨ, ਮੈਨੂੰ ਨਹੀਂ ਸੀ ਪਤਾ।
ਹਾਂ।
ਕੀ?
ਕਰਨ ਕਾਗਜ਼ ਲੈ ਕੇ ਆ ਗਿਆ ਸੀ ਪ੍ਰਾਪਰਟੀ ਦੇ ਸਾਰੇ।
ਬੈਠੋ ਤੁਸੀਂ, ਬੈਠੋ। ਹਾਂ, ਫਿਰ?
ਮੈਨੂੰ ਕਹਿੰਦਾ ਮੈਂ ਤਾਂ ਪ੍ਰਾਪਰਟੀ ਦੇਣ ਆਇਆ ਸਾਂ, ਤੂੰ ਕਿਹਾ ਸੀ ਨਾ ਰੋਕਾ ਲਾ ਲਾ ਤੇ
ਹਾਂ। ਹਾਂ।
ਹਾਂ
ਮੈਂ ਪ੍ਰਾਪਰਟੀ ਦੇ ਦੇਣਾ, ਜੋ ਜੋ ਤੁਹਾਡੇ ਹਿੱਸੇ ਹੈ ਸਾਰਾ ਦੇ ਦੇਣਾ, ਪਰ ਤੁਸੀਂ ਦਗਾਬਾਜ਼ ਨਿਕਲੇ।
ਹਾਂ
ਤੇ ਮੈਂ ਉਸ ਖਾਨਦਾਨ 'ਚ ਨਹੀਂ ਸੀ ਵਿਆਹ ਕਰਾਉਣਾ, ਮੇਰੀ ਕੁੜੀ ਦੀ ਵੀ ਜ਼ਿੰਦਗੀ ਰੁੱਲ ਜਾਣੀ ਸੀ।
ਮੰਜੂ, ਤੂੰ ਚੁੱਪ ਕਰ, ਬਾਹਰ ਸਾਗਰ ਦੀ ਭਾਬੀ ਬੈਠੀ, ਸੁਣ ਲਿਓ।
ਦੀਦੀ, ਮੇਰੀ ਗੱਲ ਸੁਣੋ। ਮੰਮੀ, ਦੋ ਮਿੰਟ ਚੁੱਪ ਕਰੋ। ਮੈਂ ਤੁਹਾਨੂੰ ਉਦਣ ਵੀ ਕੀ ਕਿਹਾ ਸੀ? ਜਿਹੜੀ ਚੀਜ਼ ਤੁਹਾਡੀ ਹੋਊਗੀ ਨਾ, ਆਪੇ ਤੁਹਾਡੇ ਕੋਲ ਆ ਜਾਊਗੀ। ਜਿਹੜੀ ਚੀਜ਼ ਨਹੀਂ ਹੋਊਗੀ ਨਾ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਦੀਦੀ, ਕਹਿੰਦੇ ਤਾਂ ਰੱਬ ਨਾਲ ਵੀ ਇੱਕ ਵਾਰੀ ਲੜ ਕੇ ਤੁਸੀਂ ਚੀਜ਼ ਹਾਸਲ ਕਰ ਲਓਗੇ, ਪਰ ਉਹ ਚੀਜ਼ ਤੁਹਾਨੂੰ ਕਦੀ ਖੁਸ਼ੀ ਨਹੀਂ ਦਊਗੀ। ਇਹ ਚੀਜ਼ ਸੱਚ ਹੈ ਦੀਦੀ, ਤੁਸੀਂ ਇਹ ਚੀਜ਼ ਨੂੰ ਲੈ ਕੇ ਨਾ ਪਾਓ ਵੀ। ਕੋਈ ਗੱਲ ਨਹੀਂ, ਜੇ ਨਹੀਂ ਹੋਇਆ ਨਾ ਤਾਂ ਤੁਸੀਂ ਰਹਿਣ ਦਿਓ, ਤੁਸੀਂ ਆਪਣੇ ਘਰੇ ਖੁਸ਼ ਰਹੋ। ਤੁਹਾਨੂੰ ਕੀ ਲੋੜ ਪਈ ਹੈ ਦੱਸ ਰੋਣ ਦਾ?
ਪਰ ਮੇਰੇ ਮਾਂ-ਬਾਪ ਦੀ ਜਾਇਦਾਦ ਤਾਂ ਖੋਈ ਗਈ ਨਾ।
ਚੁੱਪ ਕਰ। ਤੂੰ ਜਾਇਦਾਦ ਤੋਂ ਕੀ ਲੈਣਾ?
ਦੀਦੀ, ਮੇਰੀ ਗੱਲ ਸੁਣੋ, ਜਾਇਦਾਦ ਨਾ ਇਹ ਆਹ ਕਿੰਨਾ ਦੀ ਆ? ਇਹ ਕਿੰਨੇ ਦੀ ਬਣਾਈ? ਸੇਵਕ ਨੇ ਬਣਾਈ ਨਾ, ਮੈਂ ਤਾਂ ਨਹੀਂ ਨਾ ਬਣਾਈ, ਜਾਂ ਤੁਸੀਂ ਤਾਂ ਨਹੀਂ ਨਾ ਬਣਾਈ। ਸੇਵਕ ਨੇ ਬਣਾਈ ਨਾ, ਤੇ ਸੇਵਕ ਦੇ ਮਾਂ ਪਿਓ ਦੀ ਹੋਈ। ਤੁਸੀਂ ਆਹ ਵੇਖੋ ਹਾਂ, ਸਭ ਕੁਝ ਸੇਵਕ ਦਾ ਵਾ।
ਮੈਂ ਕਿੰਨੀ ਸਿਆਣੀ ਗੱਲ ਕਰਨ ਡਈ।
ਤੇ ਜੇ ਸੇਵਕ ਨੂੰ ਪਤਾ ਲੱਗ ਗਿਆ ਕਰਨ ਆਇਆ ਸੀ ਲੈ ਕੇ ਕਾਗਜ਼, ਔਰ ਇਹ ਰੋਕੇ ਕਰਕੇ ਸਭ ਕੁਝ ਬਰਬਾਦ ਹੋ ਗਿਆ ਫੇਰ?
ਮੈਂ ਓਹੋ ਦੀਦੀ, ਕੁਛ ਨਹੀਂ ਏਦਾਂ ਦਾ ਹੁੰਦਾ। ਮੈਂ ਹੈਗੀ ਨਾ, ਕੁਝ ਸੇਵਕ ਨੂੰ ਪਤਾ ਨਹੀਂ ਲੱਗਣ ਦਿੰਦੀ। ਜਿਹੜੀ ਗੱਲ ਆਪਣੇ 'ਚ ਹੋ ਗਈ ਨਾ, ਮੈਂ ਤੁਹਾਡੇ ਤੱਕ ਹੀ ਰਹਿਣ ਦਿੰਦੀ ਹੁੰਦੀ। ਮੈਂ ਨਹੀਂ ਕਦੇ ਸੇਵਕ ਦੇ ਕੋਈ ਏਦਾਂ ਦੀ ਕੋਈ ਗੱਲ ਕਰਨ 'ਚ ਪਾਈ ਕਿ ਸਾਡੇ ਘਰ ਲੜਾਈ ਪਵੇ।
ਸਿਆਣੀ ਮੇਰੀ ਧੀ।
ਭਾਬੀ, ਆਪਣੇ ਤੱਕ ਹੀ ਰੱਖਣਾ ਗੱਲ, ਕਦੀ ਵੀ ਕੰਨੋਂ ਕੰਨ, ਕਦੀ ਵੀ ਰਹਿੰਦੀ ਦੁਨੀਆ ਤੱਕ ਗੱਲ ਨਾ ਬਾਹਰ ਨਿਕਲੇ, ਕਿਉਂਕਿ ਸੇਵਕ ਕਰਨ ਦੀ ਗੱਲ ਤੇ ਯਕੀਨ ਨਹੀਂ ਕਰੇਗਾ।
ਤੁਸੀਂ ਨਾ ਇਸ ਚੀਜ਼ ਦੀ ਟੈਨਸ਼ਨ ਨਾ ਲਿਓ।
ਜੇ ਸਾਡੇ ਕੋਲੋਂ ਗੱਲ ਨਿਕਲੀ ਨਾ ਬਾਹਰ, ਬੜਾ ਤਮਾਸ਼ਾ ਬਣਨਾ।
ਚੱਲ ਪੁੱਤ, ਤੂੰ ਹੁਣ ਚੁੱਪ ਕਰ, ਉਹ ਕੀ ਕਹਿਣਗੇ?
ਦੀਦੀ, ਤੁਸੀਂ ਟੈਨਸ਼ਨ ਕਿਉਂ ਲੈਂਦੇ ਜੇ? ਤੁਸੀਂ ਨਾ ਇਹ ਚੀਜ਼ ਦੀ ਬਿਲਕੁਲ ਟੈਨਸ਼ਨ ਨਾ ਲਓ। ਜਿਹੜੀ ਗੱਲ ਇੱਥੇ ਹੋ ਗਈ ਨਾ, ਸਮਝੋ ਹੁਣ ਇੱਥੋਂ ਤੱਕ ਹੀ ਰਹੂਗੀ, ਬਾਹਰ ਤੱਕ ਕਦੀ ਨਹੀਂ ਜਾਊਗੀ। ਚਲੋ ਹੁਣ ਨਾ ਤੁਸੀਂ ਉੱਠੋ, ਸਾਗਰ ਦੀ ਭਾਬੀ ਬਾਹਰ ਬੈਠੇ, ਆਪਾਂ
ਠੀਕ ਹੈ,
ਹਾਂ, ਚੱਲ।
ਚਾਹ ਪਾਣੀ ਪਿਆਈਏ। ਐਵੇਂ ਬਾਅਦ ਚ ਉਹਨਾਂ ਨੇ ਕਹਿਣਾ ਅੰਦਰ ਕੀ ਸਲਾਹਾਂ ਕਰਨ ਦਿਆ ਪਏ ਆ।
ਠੀਕ, ਚਲੋ ਮੈਂ ਆਈ ਜੇ ਇੱਕ ਮਿੰਟ।
ਆ ਜਾਓ।
ਚੱਲ ਆ ਪੁੱਤ।
ਮੰਮੀ, ਸਿਮਰਤ ਗੱਲ ਤਾਂ ਬੜੀ ਵਧੀਆ ਕਰ ਗਈ ਹੈ।
ਹਾਂ।
ਮੈਂ ਕਾਹਦੀ ਟੈਨਸ਼ਨ ਲਈ ਹੈ? ਤੁਸੀਂ ਹਮੇਸ਼ਾ ਇੱਥੇ ਰਹੋ ਆਰਾਮ ਨਾਲ।
ਹਾਂ ਪੁੱਤ, ਕੋਈ
ਅਸੀਂ ਇਹ ਟੁਕੜੇ ਭੀਖ ਦੇ ਜਿਹੜੇ ਸਾਡੇ ਝੋਲੀ ਪਾਉਂਦੇ ਨੇ, ਭਾਵੇਂ ਸਾਡਾ ਹੱਕ ਹੀ ਹੈ, ਅਸੀਂ ਕੀ ਕਰਨਾ ਲੈ ਕੇ?
ਛੱਡ ਪਰਾਂ, ਇਹ ਕੀ ਕਰਨੀ ਇਹੋ ਜਿਹੀ ਜਾਇਦਾਦ।
ਨਾਲ ਜ਼ਿੰਦਗੀ ਰੋਲਣ ਤੇ ਉਹ ਲੱਗੇ ਹੋਏ ਸੀ।
ਹਾਂ, ਕੋਈ ਗੱਲ ਨਹੀਂ, ਤੂੰ ਪੁੱਤ ਆਪਣੇ ਘਰ ਜਾ, ਖੁਸ਼ੀ ਖੁਸ਼ਹਾਲੀ ਮੇਰੀ ਧੀ ਦਾ, ਵਧੀਆ ਘਰ ਬਾਰ ਮਿਲ ਗਿਆ ਤੈਨੂੰ।
ਮੰਮੀ, ਫਿਰ ਨਾ ਆਪਾਂ ਸਿਰਫ ਗੁਰੂ ਘਰ ਜਾ ਕੇ ਨਾ ਲਾਵਾਂ ਲੈ ਲੈਣੀ ਮੈਂ।
ਹਾਂ।
ਸੇਵਕ ਵੱਲੋਂ ਥੋੜਾ ਝਟਕਾ ਲੱਗਣ ਦਿਆ, ਇੱਕ ਵਾਰੀ ਉਹਨਾਂ ਫੋਨ ਤੇ ਬਸ ਗੱਲ ਕਰ ਲਾਂਗੀ, ਜੇ ਨਾ ਨਾ ਮੰਨਿਆ ਤੇ ਫਿਰ ਸਿਮਰਤ ਤੇ ਹੈਗੀ ਹੈ ਵਿੱਚ, ਬਾਅਦ ਚ ਆਪੇ ਮਨਾ ਲਏਗੀ।
ਨਹੀਂ, ਉਹਨੇ ਉਹਨੇ ਪੁੱਤ ਸਾਂਭ ਲੈਣਾ ਸਾਰਾ, ਬੜੀ ਸਿਆਣੀ ਹੋ ਗਈ ਉਹ।
ਕਿਉਂਕਿ ਇਦਾਂ ਦਾ ਰਿਸ਼ਤਾ ਵੀ ਨਹੀਂ ਨਾ ਮਿਲਣਾ ਹੈਗਾ ਮੈਨੂੰ ਤਾਂ।
ਹਾਂ, ਚੱਲ ਚੁੱਪ ਕਰ ਤੂੰ, ਚੁੱਪ ਕਰਕੇ ਆ ਹੁਣ, ਕੋਈ ਗੱਲ ਨੀ।